ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Jobs and Career ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਬਹੁਤ ਵੱਡਾ ਅਪਡੇਟ ਲੈ ਕੇ। ਅੱਜ ਦਾ ਜੋ ਅਪਡੇਟ ਹੈ ਜੀ, ਗਰੁੱਪ ਡੀ ਦੀਆਂ ਜੋ ਪੋਸਟਾਂ ਪੰਜਾਬ ਦੇ ਵਿੱਚ ਜਾਰੀ ਹੋਈਆਂ ਸੀ ਤਿੰਨ ਸੌ ਇਕੱਤੀ, ਉਹਨਾਂ ਦੇ ਸੰਬੰਧ ਵਿੱਚ ਇੱਕ ਬਹੁਤ ਵੱਡਾ ਅਪਡੇਟ ਹੈ ਨਿਕਲ ਕੇ ਆ ਰਿਹਾ ਹੈ। ਪੀ ਟ੍ਰਿਪਲ ਐਸ ਬੀ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਹ ਅਪਡੇਟ ਹੈ ਜਾਰੀ ਕੀਤਾ ਗਿਆ। ਬਿਨਾਂ ਕਿਸੇ ਦੇਰੀ ਆਪਾਂ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ। ਜੋ ਇਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਨੰਬਰ ਅੱਠ ਆਫ ਦੋ ਹਜ਼ਾਰ ਪੱਚੀ ਰਾਹੀਂ ਗਰੁੱਪ ਡੀ ਦੀਆਂ ਤਿੰਨ ਸੌ ਇਕੱਤੀ ਅਸਾਮੀਆਂ ਜੋ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਸੀ। ਇਹਨਾਂ ਅਸਾਮੀਆਂ ਨੂੰ ਆਨਲਾਈਨ ਅਪਲਾਈ ਕਰਨ ਦੀ ਜੋ ਮਿਤੀ ਹੈ ਇੱਕੀ ਗਿਆਰਾਂ ਤੋਂ ਲੈ ਕੇ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਸੀ ਤੇ ਫੀਸ ਭਰਨ ਦੀ ਆਖਰੀ ਮਿਤੀ ਹੈ ਜੋ ਸਤਾਰਾਂ ਬਾਰਾਂ ਦੋ ਹਜ਼ਾਰ ਪੱਚੀ ਨਿਸ਼ਚਿਤ ਕੀਤੀ ਗਈ ਸੀ ਇਹਨਾਂ ਵੱਲੋਂ। ਇਸ ਇਸ਼ਤਿਹਾਰ ਦੇ ਪੈਰਾ ਨੰਬਰ ਨੌਂ ਦੇ ਵਿੱਚ ਇਹਨਾਂ ਵੱਲੋਂ ਕੁਝ ਬਦਲਾਅ ਕੀਤਾ ਗਿਆ। ਉਮੀਦਵਾਰਾਂ ਵੱਲੋਂ ਇਸ ਇਸ਼ਤਿਹਾਰ ਲਈ ਕੇਵਲ ਇੱਕ ਐਪਲੀਕੇਸ਼ਨ ਫਾਰਮ ਹੀ ਭਰਿਆ ਜਾਊਗਾ ਜੀ ਹੁਣ, ਜੋ ਕਿ ਇਸ ਇਸ਼ਤਿਹਾਰ ਵਿੱਚ ਦਰਜ ਸਾਰੀਆਂ ਅਸਾਮੀਆਂ ਦੀ ਉਮੀਦਵਾਰੀ ਲਈ ਮੰਨਣਯੋਗ ਹੋਵੇਗਾ ਅਤੇ ਉਮੀਦਵਾਰਾਂ ਨੂੰ ਇੱਕ ਹੀ ਫੀਸ ਭਰਨੀ ਹੋਊਗੀ ਹੁਣ। ਤਾਂ ਪਹਿਲਾਂ ਇਹਨਾਂ ਵੱਲੋਂ ਇਹਨਾਂ ਅਸਾਮੀਆਂ ਦੇ ਲਈ ਵੱਖਰੇ ਤੌਰ ਤੇ ਅਲੱਗ-ਅਲੱਗ ਅਪਲਾਈ ਕਰਵਾਇਆ ਜਾ ਰਿਹਾ ਸੀ, ਤਾਂ ਹੁਣ ਇੱਕ ਹੀ ਫਾਰਮ ਹੈ ਇਹਨਾਂ ਵੱਖ-ਵੱਖ ਅਸਾਮੀਆਂ ਦੇ ਲਈ ਭਰਿਆ ਜਾਊਗਾ। ਇਹਨਾਂ ਵੱਲੋਂ ਇਹ ਮੈਂਸ਼ਨ ਕੀਤਾ ਗਿਆ ਜੀ ਨੋਟੀਫਿਕੇਸ਼ਨ ਦੇ ਵਿੱਚ। ਅੱਗੇ ਲਿਖਿਆ ਜੀ, ਉਮੀਦਵਾਰਾਂ ਵੱਲੋਂ ਜਿਸ ਕੈਟਾਗਰੀ ਅਧੀਨ ਅਪਲਾਈ ਕੀਤਾ ਜਾਵੇਗਾ, ਉਸ ਕੈਟਾਗਰੀ ਨਾਲ ਸੰਬੰਧਿਤ ਸਾਰੀਆਂ ਅਸਾਮੀਆਂ ਲਈ ਮੰਨਿਆ ਜਾਵੇਗਾ। ਉਮੀਦਵਾਰਾਂ ਤੋਂ ਅਸਾਮੀ ਤੇ ਵਿਭਾਗਾਂ ਦੀ ਪ੍ਰੈਫਰੈਂਸ ਵੱਖਰੇ ਤੌਰ ਤੇ ਹੈ ਜੋ ਇਹਨਾਂ ਵੱਲੋਂ ਆਨਲਾਈਨ ਲਈ ਜਾਊਗੀ, ਜਿਸ ਦੇ ਆਧਾਰ ਤੇ ਮੈਰਿਟ ਕਮ ਪ੍ਰੈਫਰੈਂਸ ਅਨੁਸਾਰ ਉਹਨਾਂ ਨੂੰ ਅਸਾਮੀ ਤੇ ਵਿਭਾਗਾਂ ਦੀ ਅਲਾਟਮੈਂਟ ਕੀਤੀ ਜਾਊਗੀ। ਤਾਂ ਇਹ ਬਹੁਤ ਵੱਡਾ ਅਪਡੇਟ ਹੈ ਜੋ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਗਰੁੱਪ ਡੀ ਦੀਆਂ ਤਿੰਨ ਸੌ ਇਕੱਤੀ ਅਸਾਮੀਆਂ ਦੇ ਸੰਬੰਧ ਵਿੱਚ ਦਿੱਤਾ ਗਿਆ। ਅੱਗੇ ਇਹਨਾਂ ਵੱਲੋਂ ਹੋਰ ਵੀ ਦੱਸਿਆ ਗਿਆ ਕਿ ਮੁੱਖ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ ਵਿਭਾਗ ਤੋਂ ਹੋਰ ਅਸਾਮੀਆਂ ਜੋ ਇਹਨਾਂ ਦੀ ਮੰਗ ਕੀਤੀ ਗਈ ਹੈ, ਤੀਹ ਸੇਵਾਦਾਰਾਂ ਦੀ, ਸੱਤ ਸਵੀਪਰ ਦੀ, ਜੋ ਇਹਨਾਂ ਵੱਲੋਂ ਹੋਰ ਹੈ ਅਸਾਮੀਆਂ ਭਾਵੇਂ ਦੇ ਵਿੱਚ ਐਡ ਕੀਤੀਆਂ ਗਈਆਂ ਨੋਟੀਫਿਕੇਸ਼ਨ ਦੇ ਵਿੱਚ, ਜਿਨ੍ਹਾਂ ਦਾ ਵਰਗੀਕਰਨ ਹੈ ਵੇਰਵਾ ਇਹਨਾਂ ਵੱਲੋਂ ਨੀਚੇ ਦਿੱਤਾ ਗਿਆ ਹੋਇਆ। ਇਹ ਤੀਹ ਸੇਵਾਦਾਰ ਦੀਆਂ ਅਸਾਮੀਆਂ ਜੋ ਅਲੱਗ ਤੋਂ ਇਹਨਾਂ ਵੱਲੋਂ ਐਡ ਕੀਤੀਆਂ ਗਈਆਂ ਮੁੱਖ ਇੰਜੀਨੀਅਰ ਪੰਚਾਇਤੀ ਰਾਜ ਲੋਕ ਵਿਭਾਗ ਦੇ ਵਿੱਚ ਵੱਖ-ਵੱਖ ਪੋਸਟਾਂ ਦਾ ਜੋ ਇਹ ਵਰਗੀਕਰਨ ਇਹਨਾਂ ਵੱਲੋਂ ਕੀਤਾ ਹੋਇਆ ਇਸ ਨੋਟੀਫਿਕੇਸ਼ਨ ਦੇ ਵਿੱਚ। ਤਾਂ ਜੋ ਸਭ ਤੋਂ ਵੱਡਾ ਅਪਡੇਟ ਹੈ ਕਿ ਜੋ ਕੈਂਡੀਡੇਟ ਇਹਨਾਂ ਵੱਖ-ਵੱਖ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਉਹਦੇ ਲਈ ਇੱਕ ਹੀ ਫਾਰਮ ਇਹਨਾਂ ਵੱਲੋਂ ਲਿਖਿਆ ਗਿਆ ਕਿ ਭਰਿਆ ਜਾਊਗਾ, ਬਾਅਦ 'ਚੋਂ ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਊਗੀ ਪੋਸਟਾਂ ਦੇ ਅਨੁਸਾਰ। ਤਾਂ ਇਹ ਬਹੁਤ ਵੱਡਾ ਅਪਡੇਟ ਹੈ ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਦਿੱਤਾ ਗਿਆ। ਸਮੂਹ ਸੰਬੰਧਿਤ ਜੋ ਕੈਂਡੀਡੇਟ ਹੈ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਇਹ ਅਪਡੇਟ ਨੋਟ ਕਰਨ ਜੀ ਤੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਹਜੇ ਤਰੀਕ ਬਾਕੀ ਹੈ, ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸਤਾਰਾਂ ਬਾਰਾਂ ਦੋ ਹਜ਼ਾਰ ਪੱਚੀ ਤੱਕ ਜੋ ਇਹਨਾਂ ਦੇ ਲਈ ਫੀਸ ਹੈ ਭਰੀ ਜਾਊਗੀ। ਤਾਂ ਇਹ ਬਹੁਤ ਵੱਡਾ ਅਪਡੇਟ ਹੈ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।